ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਜਾਪ ਕਰਦਿਆਂ ਹੋਇਆਂ ਇੱਕ ਦਿਨ ਮਹਾ ਚਾਨਣਾ ਹੋ ਗਿਆ, ਜੋਤ ਪ੍ਰਗਟ ਹੋ ਗਈ, ਮਨ ਰੱਬ ਨਾਲ ਜੁੜ ਗਿਆ, ਮਨ ਨੂੰ ਸਕੂਨ ਮਿਲ ਗਿਆ। ਅੱਜ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਉਹ ਇੱਕ ਜਾਪ ਦੇ ਬਾਰੇ ਦੱਸਦੇ ਪਏ ਐ ਤੇ ਨਾਲ ਹੀ ਨਾਲ ਦੱਸਦੇ ਪਏ ਐ ਕਿ ਜਾਪ ਕਿਸ ਤਰ੍ਹਾਂ ਕਰਨਾ ਚਾਹੀਦਾ ਕਿ ਮਹਾ ਚਾਨਣਾ ਹੋ ਜੇ, ਜੋਤ ਪ੍ਰਗਟ ਹੋ ਜੇ, ਮਨ ਨੂੰ ਸਕੂਨ ਮਿਲ ਜੇ, ਮਨ ਰੱਬ ਨਾਲ ਜੁੜ ਜੇ। ਬਹੁਤ ਵਧੀਆ ਤੇ ਬਹੁਤ ਸ਼ਾਨਦਾਰ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਕਥਾ, ਫਿਰ ਕਰਦੇ ਹਾਂ ਇਸ ਤੇ ਵਿਚਾਰ।
ਇੱਕ ਦਿਨ ਅਚਾਨਕ ਜਪ ਕਰਦਿਆਂ ਮਹਾ ਚਾਨਣਾ ਹੋ ਗਿਆ, ਮਹਾ ਪ੍ਰਕਾਸ਼ ਹੋ ਗਿਆ। ਤੋ ਜ਼ਿੰਦਗੀ 'ਚ ਇਹ ਘਟਨਾ ਪਹਿਲੇ ਹੀ ਘਟੇਗੀ, ਪਹਿਲੇ ਕਦੀ ਨਹੀਂ ਘਟੀ। ਕਰੋੜਾਂ ਜਨਮ ਹੋਏ ਨੇ, ਨਹੀਂ ਘਟੀ। ਅਗਰ ਘਟ ਜਾਂਦੀ ਤਾਂ ਅਗਲੇ ਜਨਮ ਹੀ ਨਹੀਂ ਹੋਣੇ ਸੀ, ਵਾਪਸੀ ਹੋ ਜਾਂਦੀ। ਇਹ ਪਹਿਲੀ ਦਫਾ ਘਟੇਗੀ ਔਰ ਇਹ ਪਹਿਲੀ ਆਖਰੀ ਸਮਝ ਲਓ, ਕਿਉਂਕਿ ਮਨੁੱਖ ਪ੍ਰਭੂ ਚ ਲੀਨ ਹੋ ਜਾਏਗਾ। ਤੋ ਜਦ ਇਹ ਘਟਨਾ ਘਟੀ, ਮਹਾ ਚਾਨਣ, ਮਹਾ ਪ੍ਰਕਾਸ਼, ਅਨਾਹਦ ਨਾਦ, ਤੋ ਮਨੁੱਖ ਬਿਸਮਾਦ ਹੋ ਜਾਂਦਾ ਹੈ। ਬਿਸਮ ਬਿਸਮ ਬਿਸਮੈ ਹੀ ਭਈਐ, ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸੰਤਨ ਰਸ ਆਈਐ, ਜਿਉ ਚਾਖ ਗੂੰਗਾ ਮੁਸਕਾਰੇ। ਹੈਰਾਨ ਹੋ ਕੇ ਇੱਕ ਪ੍ਰਸ਼ਨ ਜ਼ਰੂਰ ਅੰਦਰੋਂ ਪੈਦਾ ਹੁੰਦਾ ਹੈ। ਕਲਗੀਧਰ ਉਸ ਦਾ ਜ਼ਿਕਰ ਕਰਦੇ ਨੇ, ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਵਗਤ ਅਭੂਤ। ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ ਅਕਾਲ ਉਸਤਤ। ਇਹ ਕੌਣ ਹੈ, ਕੀ ਹੈ? ਇੰਨਾ ਪ੍ਰਕਾਸ਼, ਇਤਨਾ ਆਨੰਦ, ਇਤਨਾ ਖੇੜਾ, ਇਤਨੀ ਖੁਸ਼ੀ, ਇਤਨੇ ਗੁਣ, ਇਤਨੀ ਸ਼ਕਤੀ, ਇਹ ਕੌਣ ਹੈ? ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਬਗਤ ਅਭੂਤ। ਥੱਲੇ ਹੀ ਨਾਲ ਜਵਾਬ ਹੈ ਅਕਾਲ ਉਸਤਤ ਦੇ, ਇਹ ਬ੍ਰਹਮ ਆਏ ਆਤਮ ਸਰੂਪ, ਜਹ ਅਮਿਤ ਤੇਜ ਅਬਗਤ ਅਭੂਤ। ਇਹੀ ਬ੍ਰਹਮ ਹੈ, ਇਹ ਆਨੰਦ ਬ੍ਰਹਮ ਹੈ, ਇਹ ਅਨਾਹਦ ਨਾਦ ਬ੍ਰਹਮ ਹੈ, ਇਹ ਪਰਮ ਸ਼ਕਤੀ ਬ੍ਰਹਮ ਹੈ, ਇਹ ਮਹਾਗੁਣ ਬ੍ਰਹਮ ਨੇ, ਇਹ ਮਹਾਨ ਚਾਨਣਾ ਬ੍ਰਹਮ ਹੈ। ਇਹ ਮੇਰੇ ਅੰਦਰ ਸੀ, ਇਹ ਪਹਿਲੇ ਕਿਉਂ ਨਹੀਂ ਪ੍ਰਗਟ ਹੋਇਆ? ਪਹਿਲੇ ਭਰਮ ਦਾ ਪਰਦਾ ਸੀ, ਅਗਿਆਨਤਾ ਦਾ ਪਰਦਾ ਸੀ, ਹੰਕਾਰ ਦਾ ਪਰਦਾ ਸੀ। ਵਾਹਿਗੁਰੂ ਵਾਹਿਗੁਰੂ ਦਾ ਜਪ ਅੱਖਾਂ ਖੋਲ੍ਹਣ ਵਾਸਤੇ, ਔਰ ਖਾਸ ਕਰਕੇ ਉਹ ਤੀਸਰਾ ਨੇਤਰ ਅਨੁਭਵ ਪ੍ਰਕਾਸ਼ ਜੋ ਬੰਦ ਪਿਆ ਹੈ, ਉਹਨੂੰ ਖੋਲ੍ਹਣ ਵਾਸਤੇ।
ਜੈਸੇ ਜੈਸੇ ਉਹ ਖੁੱਲ੍ਹਦਾ ਹੈ, ਜਾਗਰਤੀ ਵੱਧਦੀ ਹੈ, ਵੈਸੇ ਵੈਸੇ ਮਨੁੱਖ ਦਾ ਗਿਆਨ ਵੱਧਦਾ ਹੈ, ਅਨੁਭਵ ਵੱਧਦਾ ਹੈ। ਇਹ ਖੇਡ ਸਾਰੀ ਬਣਦੀ ਹੈ ਜਪ ਨਾਲ, ਪਰ ਸਿਰਫ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਨਹੀਂ, ਮਨ ਸੁਣੇ। ਸਿਰਫ ਕੀਰਤਨ ਕਰਨ ਨਾਲ ਨਹੀਂ, ਜ਼ਬਾਨ ਕੀਰਤਨ ਕਰੇ, ਮਨ ਸੁਣੇ। ਪਾਠ ਕੀਰਤਨ ਹੈ, ਕਥਾ ਕੀਰਤਨ ਹੈ, ਬਾਣੀ ਦਾ ਪੜ੍ਹਨਾ ਵੀ ਕੀਰਤਨ ਹੈ, ਵਾਹਿਗੁਰੂ ਵਾਹਿਗੁਰੂ ਕਰਨਾ ਵੀ ਕੀਰਤਨ ਹੈ। ਪਰ ਜਦ ਇਸ ਨੂੰ ਮਨ ਸੁਣਨ ਲੱਗ ਪਏ, ਜਪ ਬਣ ਜਾਂਦਾ ਹੈ, ਕਥਾ ਜਪ ਬਣ ਜਾਂਦੀ ਹੈ, ਕੀਰਤਨ ਜਪ ਬਣ ਜਾਂਦਾ ਹੈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਹੁਣ ਮੈਂ ਅਰਜ਼ ਕਰਾਂ, ਜੋ ਜਿਤਨਾ ਗਹਿਰਾਈ ਤੋਂ ਸੁਣੇਗਾ, ਉਹਦੀ ਸਮਝ ਉਤਨੀ ਉੱਚੀ ਹੋ ਜਾਏਗੀ। ਗੱਲ ਸੁਣਨ ਤੇ, ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ, ਉਹਨੂੰ ਆਪਣੀਆਂ ਜੜ੍ਹਾਂ ਪਾਤਾਲ ਦੇ ਚ ਲੈ ਜਾਣੀਆਂ। ਜੋ ਦਰਖਤ ਗਹਿਰਾ ਨਹੀਂ ਜਾ ਸਕਦਾ, ਉਹ ਦਰਖਤ ਫਿਰ ਉੱਪਰ ਵੀ ਨਹੀਂ ਉੱਠ ਸਕਦਾ। ਇੱਕ ਰੱਬੀ ਨਿਯਮ ਹੈ। ਇਹ ਬੁਲੰਦੀ ਤੇ ਗਹਿਰਾਈ ਇੱਕੋ ਹੀ ਸਮੇਂ ਵੱਧਦੀਆਂ ਨੇ। ਜੜ੍ਹਾਂ ਗਹਿਰੀਆਂ ਜਾ ਰਹੀਆਂ ਨੇ, ਸ਼ਾਖਾਂ ਉੱਪਰ ਉੱਠ ਰਹੀਆਂ। ਸਰੋਤ ਗਹਿਰੀ ਹੁੰਦੀ ਜਾ ਰਹੀ ਹੈ, ਸਮਝ ਉੱਚੀ ਹੁੰਦੀ ਜਾ ਰਹੀ ਹੈ, ਸੁਰਤ ਉੱਚੀ ਹੁੰਦੀ ਜਾ ਰਹੀ ਹੈ, ਗਿਆਨ ਵੱਧਦਾ ਜਾ ਰਿਹਾ ਹੈ। ਉੱਪਰੋਂ ਉੱਪਰੋਂ ਹੀ ਸੁਣਨਾ ਤੋ ਖਿਮਾ ਕਰਨੀ, ਬੁਲੰਦੀ ਨਹੀਂ ਹੋਵੇਗੀ। ਸੁਣਨਾ ਕੈਸੇ ਹੋਵੇ, ਧੰਨ ਗੁਰੂ ਰਾਮਦਾਸ ਜੀ ਦੱਸਦੇ ਨੇ, ਧਿਆਨ ਨਾਲ ਸੁਣਨਾ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦੇ ਸ਼ਬਦ ਨੂੰ ਕੀ ਸੁਣਿਆ ਹੈ ਤੇ ਤੀਰ ਦੀ ਤਰ੍ਹਾਂ ਲੱਗੇ, ਇਹ ਤੇ ਤੀਰ ਦੀ ਤਰ੍ਹਾਂ ਲੱਗੇ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ, ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਬੜੇ ਧਿਆਨ ਨਾਲ ਸੁਣਨਾ। ਤੀਰ ਤਨ ਨੂੰ ਲੱਗੇ, ਮਨੁੱਖ ਤੜਪਦਾ ਹੈ ਤੇ ਖੂਨ ਨਿਕਲਦਾ ਹੈ, ਤੇ ਤੜਪਦਾ ਹੋਇਆ ਮਨੁੱਖ ਕਰਦਾ ਹੈ ਹਾਏ ਪਾਣੀ, ਹਾਏ ਪਾਣੀ। ਕੰਠ ਖੁਸ਼ਕ ਹੋ ਜਾਂਦਾ ਹੈ ਖੂਨ ਦੇ ਬਹੁਤੇ ਨਿਕਲਣ ਨਾਲ। ਕਹਿੰਦੇ ਨੇ ਤੜਪਦੇ ਮਨੁੱਖ ਨੂੰ ਪਾਣੀ ਪਿਲਾ ਦਿੱਤਾ ਜਾਏ, ਬਚਣ ਦੇ ਆਸਾਰ ਕੋਈ ਥੋੜੇ ਜਿਹਾ ਹੋ ਜਾਂਦੇ। ਤੜਪਦੇ ਮਨੁੱਖ ਨੂੰ ਭੁੱਖ ਨਹੀਂ ਲੱਗਦੀ, ਪਿਆਸ ਉਸ ਵਕਤ ਲੱਗਦੀ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਤੀਰ ਤਨ ਨੂੰ ਲੱਗਿਆ, ਖੂਨ ਨਿਕਲੇਗਾ। ਸ਼ਬਦ ਦਾ ਤੀਰ ਮਨ ਨੂੰ ਲੱਗਿਆ, ਵਿਕਾਰ ਨਿਕਲਣਗੇ, ਲੋਭ ਨਿਕਲੇਗਾ, ਹੰਕਾਰ ਨਿਕਲੇਗਾ।
ਇਹੀ ਮਨ ਦੀ ਜ਼ਿੰਦਗੀ ਹੈ। ਮੈਂ ਅਰਜ਼ ਕਰਾਂ, ਮਨ ਦੇ ਵਿੱਚ ਵਿਚਾਰ ਚੱਲਦੇ ਨੇ ਤੇ ਵਿਚਾਰਾਂ ਦੇ ਵਿੱਚ ਕੀ ਚੱਲਦਾ ਹੈ? ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ, ਹੋਰ ਕੁਝ ਵੀ ਨਹੀਂ। ਕ੍ਰੋਧ ਤੇ ਮੋਹ ਦਾ ਮੈਂ ਜ਼ਿਕਰ ਨਹੀਂ ਕੀਤਾ, ਇਹ ਛਾਇਆ ਦੀ ਤਰ੍ਹਾਂ ਨਾਲ ਆਉਂਦੇ ਨੇ, ਇਹਨਾਂ ਦੋਹਾਂ ਦਾ ਆਪਣਾ ਕੋਈ ਵਜੂਦ ਨਹੀਂ ਹੈ। ਜਿਹਨੇ ਹੰਕਾਰ ਨੂੰ ਪੱਠੇ ਪਾ ਦਿੱਤੇ ਨੇ, ਅੰਦਰ ਵਿਚਾਰ ਜਿਹੜੇ ਚੱਲਦੇ ਨੇ ਹੰਕਾਰ ਦੇ, ਲੋਭ ਦੇ, ਕਾਮ ਦੇ, ਜਿਹਨੇ ਹੰਕਾਰ ਪੂਰਤੀ ਦੀ ਸਹਾਇਤਾ ਕਰ ਦਿੱਤੀ ਹੈ, ਉਸ ਤੇ ਮੋਹ ਆ ਜਾਵੇਗਾ, ਪਿਆਰਾ ਲੱਗੇਗਾ, ਮੋਹ ਮੇਰਾ, ਇਹ ਮੇਰਾ ਬੰਦਾ ਆਪਣਾ ਹੈ। ਤੇ ਜਿਹਨੇ ਹੰਕਾਰ ਨੂੰ ਚੋਟ ਪਹੁੰਚਾ ਦਿੱਤੀ, ਉਸ ਤੇ ਕ੍ਰੋਧ ਆਵੇਗਾ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਮੇਰੇ ਹੰਕਾਰ ਨੂੰ ਚੋਟ ਪਹੁੰਚਾਈ, ਹੋਰ ਕੋਈ ਮਤਲਬ ਨਹੀਂ। ਅੰਦਰ ਵਿਚਾਰਾਂ ਦੇ ਚ ਲੋਭ ਚੱਲਦਾ ਹੈ, ਜਿਹੜਾ ਲੋਭ ਪੂਰਤੀ ਦੇ ਚ ਮਦਦਗਾਰ ਹੋ ਜਾਏ, ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ। ਮੋਹ ਤੇ ਕ੍ਰੋਧ ਹਰ ਵਕਤ ਨਹੀਂ ਆਉਂਦਾ, ਹੰਕਾਰ ਹਰ ਵਕਤ ਆਉਂਦਾ ਹੈ, ਲੋਭ ਹਰ ਵਕਤ ਆਉਂਦਾ ਹੈ, ਕਾਮ ਹਰ ਵਕਤ ਵਿਚਾਰਾਂ ਚ ਆਉਂਦਾ ਹੈ। ਗੁਸਤਾਖੀ ਮਾਫ। ਹਰ ਵਕਤ ਮੋਹ ਨਹੀਂ ਆਉਂਦਾ। ਬੈਠਾ ਹੈ ਮਨੁੱਖ, ਪਿੱਛੋਂ ਮਾਸੂਮ ਬੱਚਾ ਆਇਆ 2.5-3 ਸਾਲ ਦਾ, ਉਹਨੇ ਪਿੱਠ ਤੇ ਹੱਥ ਰੱਖਿਆ ਤੇ ਪਿਓ ਦੀ ਛਾਤੀ ਠਰ ਗਈ, ਉਹਨੇ ਸੀਨੇ ਨਾਲ ਲਾ ਲਿਆ, ਪਿਆਰ ਪਿਆ ਕਰਦਾ। ਫਿਰ ਉਹੀ ਪਿਤਾ ਕੋਈ ਹਿਸਾਬ ਕਿਤਾਬ ਦੇ ਚ ਲੀਨ ਹੈ, ਜ਼ਰੂਰੀ ਕੰਮ ਦੇ ਚ, ਉਹੀ ਬੱਚਾ ਖੇਡਦਾ ਹੋਇਆ ਆਇਆ, ਉਹਨੂੰ ਕਹਿੰਦਾ ਜ਼ਰਾ ਇੱਕ ਪਾਸੇ ਹੋ। ਹੱਦ ਹੋ ਗਈ, ਹੁਣੇ ਤੇ ਉਸਨੇ ਪਿੱਠ ਤੇ ਹੱਥ ਲਾਇਆ ਸੀ, ਤੇਰੀ ਛਾਤੀ ਠਰ ਗਈ ਸੀ, ਹੁਣ ਛਾਤੀ ਦੇ ਸਾਹਮਣੇ ਖੜਾ ਤੇ ਤੂੰ ਕਹਿੰਦਾ ਇੱਕ ਪਾਸੇ ਹੋ, ਹੁਣ ਮੋਹ ਨਹੀਂ ਹੈ। ਮੋਹ ਹਰ ਵਕਤ ਨਹੀਂ ਆਉਂਦਾ, ਤੇ ਜੇ ਨਾ ਹੋਵੇ ਤੇ ਡਾਂਟਦਾ ਵੀ ਹੈ, ਨਾ ਹੋਵੇ ਤੇ ਪਤਨੀ ਨੂੰ ਆਵਾਜ਼ ਮਾਰਦਾ, ਇਹਨੂੰ ਲੈ ਜਾ, ਮੈਨੂੰ ਕੰਮ ਨਹੀਂ ਕਰਨ ਦੇ। ਹੱਦ ਹੋ ਗਈ, ਹੁਣੇ ਤੇ ਪਿੱਠ ਤੇ ਹੱਥ ਲਾਈ, ਤੇਰੀ ਛਾਤੀ ਠਰ ਗਈ, ਹੁਣ ਛਾਤੀ ਦੇ ਸਾਹਮਣੇ ਖੜਾ ਤਾਂ ਵੀ ਕੁਝ ਵੀ ਨਹੀਂ। ਮੋਹ ਹਰ ਵਕਤ ਨਹੀਂ ਆਉਂਦਾ, ਕ੍ਰੋਧ ਵੀ ਹਰ ਵਕਤ ਨਹੀਂ ਆਉਂਦਾ। ਡੁਬਕੀ ਲੱਗ ਜਾਂਦੀ ਹੈ ਕ੍ਰੋਧ ਦੇ ਵਿੱਚ, ਜੈਸੇ ਪਾਣੀ ਦੇ ਵਿੱਚ ਕੋਈ ਡੁਬਕੀ ਲਾ ਲਵੇ ਤਾਂ 2 ਮਿੰਟ ਬੈਠ ਸਕਦਾ, 5 ਮਿੰਟ ਬੈਠ ਸਕਦਾ, ਸਾਰੀ ਜ਼ਿੰਦਗੀ ਥੋੜੀ ਬੈਠ ਸਕਦਾ, ਬਾਹਰ ਨਿਕਲਣਾ ਪਏਗਾ। ਕ੍ਰੋਧ ਦੀ ਡੁਬਕੀ ਲੱਗ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਾਂ, ਕਦੋਂ ਲੱਭਦੀ ਹੈ ਡੁਬਕੀ? ਜਿਹਨੇ ਲੋਭ ਪੂਰਤੀ ਦੇ ਵਿੱਚ ਮਦਦ ਕਰ ਦਿੱਤੀ, ਮੋਹ ਆ ਜਾਂਦਾ, ਮੇਰਾ ਹੈ, ਚੰਗਾ ਹੈ, ਪਿਆਰਾ ਲੱਗਦਾ ਹੈ। ਤੇ ਜਿਹਨੇ ਬਾਧਾ ਖੜੀ ਕਰ ਦਿੱਤੀ, ਕ੍ਰੋਧ ਆ ਜਾਂਦਾ ਹੈ। ਜਿਹਨੇ ਕਾਮ ਪੂਰਤੀ ਦੀ ਸਹਾਇਤਾ ਕਰ ਦਿੱਤੀ, ਮੋਹ ਆ ਜਾਂਦਾ ਹੈ। ਜਿਹਨੇ ਰੁਕਾਵਟ ਖੜੀ ਕਰ ਦਿੱਤੀ, ਕ੍ਰੋਧ ਆ ਜਾਂਦਾ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਹੰਕਾਰ ਪੂਰਤੀ ਦੇ ਵਿੱਚ ਬਾਧਾ ਖੜੀ ਕੀਤੀ ਹੈ। ਮਨੁੱਖ ਹਿੰਸਕ ਹੋ ਜਾਏਗਾ ਅਗਰ ਸੀਮਾ ਤੋਂ ਵੱਧ ਗਿਆ ਕ੍ਰੋਧ। ਕ੍ਰੋਧ ਦਾ ਮਤਲਬ ਕੀ ਹੈ? ਕਿਸੇ ਨੇ ਲੋਭ ਪੂਰਤੀ ਦੇ ਵਿੱਚ ਬਾਧਾ ਖੜੀ ਕਰ ਦਿੱਤੀ ਹੈ, ਕਿਸੇ ਨੇ ਕਾਮਨਾ ਪੂਰਤੀ ਦੇ ਵਿੱਚ ਬਾਧਾ ਖੜੀ ਕਰ ਦਿੱਤੀ ਹੈ, ਤਾਂ ਕ੍ਰੋਧ ਆ ਗਿਆ। ਮੂਲ ਰੂਪ ਦੇ ਵਿੱਚ ਵਿਚਾਰਾਂ 'ਚ ਚੱਲਦਾ ਹੈ ਅਹੰਕਾਰ, ਲੋਭ ਤੇ ਕਾਮ।
ਤੀਰ ਲੱਗਿਆ ਸ਼ਬਦ ਦਾ, ਹੰਕਾਰ ਨਿਕਲੇਗਾ, ਲੋਭ ਨਿਕਲੇਗਾ, ਵਾਸ਼ਨਾ ਨਿਕਲੇਗੀ, ਕਾਮਨਾ ਨਿਕਲੇਗੀ। ਇਹੀ ਮਨ ਦੀ ਜ਼ਿੰਦਗੀ ਹੈ। ਚੱਲ ਰਿਹਾ ਹੈ ਖੂਨ ਤਨ ਦੀ ਜ਼ਿੰਦਗੀ ਹੈ, ਪਰ ਨਿਕਲਣਾ ਸ਼ੁਰੂ ਹੋ ਗਿਆ, ਤਨ ਤੜਪਣਾ ਸ਼ੁਰੂ ਹੋ ਗਿਆ। ਨਿਕਲ ਰਿਹਾ ਹੰਕਾਰ, ਲੋਭ, ਵਾਸ਼ਨਾ, ਮਨ ਤੜਪਣਾ ਸ਼ੁਰੂ ਕਰ ਦਿੰਦਾ ਹੈ ਔਰ ਬੜੀ ਭਿਅੰਕਰ ਮਾਨਸਿਕ ਪੀੜਾ ਹੁੰਦੀ ਹੈ। ਸਾਧਨਾ ਕਰਨ ਵਾਲੇ, ਜਪ ਤਪ ਕਰਨ ਵਾਲੇ ਬੜੀ ਭਿਅੰਕਰ ਪੀੜਾ ਚੋਂ ਲੰਘਦੇ ਨੇ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ, ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਇਸ ਪੀੜ ਨੂੰ ਭਾਈ ਗੁਰਦਾਸ ਨੇ ਬੜਾ ਖੋਲ੍ਹਿਆ, ਪਰ ਇਸ ਵਕਤ ਮੇਰੇ ਕੋਲ ਸਮਾਂ ਨਹੀਂ। ਦੁਨੀਆ ਵਿੱਚ ਐਸੀ ਕੋਈ ਪੀੜ ਨਹੀਂ ਜਿਹੜੀ ਇਹ ਮਾਨਸਿਕ ਪੀੜ ਹੈ। ਜਦ ਸ਼ਬਦ ਦਾ ਤੀਰ ਲੱਗਦਾ ਹੈ, ਹੰਕਾਰ ਨਿਕਲਦਾ ਹੈ, ਲੋਭ ਨਿਕਲਦਾ ਹੈ, ਵਾਸ਼ਨਾ ਨਿਕਲਦੀ ਹੈ, ਮਨ ਤੜਪਦਾ ਹੈ, ਬੜੀ ਭਿਅੰਕਰ ਮਾਨਸਿਕ ਪੀੜਾ ਤੋਂ ਜਪ ਕਰਨ ਵਾਲੇ ਲੰਘਦੇ ਨੇ, ਤਪ ਕਰਨ ਵਾਲੇ ਲੰਘਦੇ ਨੇ। ਪਰ ਲਾਗੀ ਹੋਏ ਸੋ ਜਾਣੇ ਪੀਰ, RAM ਭਗਤ ਅਣਿਆਲੇ ਤੀਰ। ਇਹ ਸ਼ਬਦ ਦਾ ਤੀਰ ਕਿਸੇ ਨੂੰ ਲੱਗਿਆ ਹੋਵੇ ਤੇ ਜਾਣੇ। ਤਨ ਨੂੰ ਤੀਰ ਲੱਗਿਆ, ਖੂਨ ਨਿਕਲਦਾ, ਤੜਪਦਾ ਹੋਇਆ ਕਹਿੰਦਾ, ਹਾਏ ਪਾਣੀ, ਹਾਏ ਪਾਣੀ। ਸ਼ਬਦ ਦਾ ਤੀਰ ਮਨ ਨੂੰ ਲੱਗਿਆ, ਵਿਕਾਰ ਨਿਕਲ ਰਹੇ ਨੇ, ਤੜਪਦੇ ਮਨ ਚੋਂ ਨਿਕਲਦਾ ਵਾਹਿਗੁਰੂ ਵਾਹਿਗੁਰੂ। ਇਹ ਵਾਹਿਗੁਰੂ ਆਖਣਾ ਕੁਝ ਹੋਰ ਹੈ, ਇਸ ਵਾਹਿਗੁਰੂ ਆਖਣ ਦਾ ਰਸ ਕੋਈ ਹੋਰ ਹੈ, ਇਹ ਵਾਹਿਗੁਰੂ ਕਿਸੇ ਹੋਰ ਗਹਿਰਾਈ ਚੋਂ ਨਿਕਲਦਾ ਹੈ। ਇਹ ਤੀਰ ਲੱਗਿਆ, ਬਹੁਤ ਗਹਿਰਾਈ ਨਾਲ ਸੁਣਿਆ ਹੈ, ਇਹਦੇ 'ਚ ਬਹੁਤ ਵੱਡੀ ਸਮਝ ਵੀ ਮਿਲਦੀ ਹੈ। ਇਹਨੂੰ ਫਿਰ ਇੰਜ ਬਿਆਨ ਕਰਦੇ ਨੇ ਭਗਤ ਕਬੀਰ, ਕਹਿ ਕੇ ਮੈਂ ਸਮਾਪਤੀ ਕਰਾਂ। ਕਬੀਰ ਕਹਿੰਦੇ ਨੇ, ਜੈਸੇ ਮੈਨੂੰ ਇਹ ਤੀਰ ਲੱਗਿਆ, ਗੂੰਗਾ ਹੁਆ ਬਾਵਰਾ, ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਐਸਾ ਬਾਣੀ ਦਾ ਬਾਣ ਲੱਗਿਆ, ਗੂੰਗਾ ਹੋ ਗਿਆ। ਭਾਵ ਮੈਂ ਮਿਥਿਆ ਬੋਲਦਾ ਹੀ ਨਹੀਂ, ਕੌੜਾ ਬੋਲਦਾ ਹੀ ਨਹੀਂ, ਫਿੱਕਾ ਬੋਲਦਾ ਹੀ ਨਹੀਂ। ਗੂੰਗਾ ਹੋ ਗਿਆ, ਜੋ ਰਸ ਆਇਆ ਹੈ ਮੈਂ ਬਿਆਨ ਹੀ ਨਹੀਂ ਕਰ ਸਕਦਾ। ਆਪ ਦੀ ਗਿਆਤ ਲਈ ਅਰਜ਼ ਕਰਾਂ, 10 ਪਾਪ ਮਨ ਦੇ ਨੇ, ਜ਼ਿੰਦਗੀ ਭਰ ਉਹ ਰਿਪੀਟ ਹੁੰਦੇ ਰਹਿੰਦੇ ਨੇ, ਉਹ ਹਜ਼ਾਰਾਂ ਬਣ ਜਾਂਦੇ ਨੇ। ਉਹਦੇ 'ਚ 4 ਪਾਪ ਜ਼ਬਾਨ ਦੇ, 3 ਪਾਪ ਮਨ ਦੇ, 3 ਪਾਪ ਤਨ ਦੇ। ਇਹਨੂੰ 10 ਦੋਖ ਕਹਿੰਦੇ ਨੇ, ਗੁਰਬਾਣੀ 'ਚ ਬੜਾ ਜ਼ਿਕਰ ਆਉਂਦਾ ਹੈ, ਫਿਰ ਕਿਸੇ ਵਕਤ ਖੁਲਾਸਾ। ਇਹ 10 ਦੋਖ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ, ਹਜ਼ਾਰਾਂ ਬਣ ਜਾਂਦੇ ਨੇ। ਪਰ ਇਹਦੇ 'ਚ ਸਭ ਤੋਂ ਜ਼ਿਆਦਾ ਜ਼ਬਾਨ ਦੇ ਚਾਰ ਦੋਖ ਜ਼ਬਾਨ ਦੇ, ਤਿੰਨ ਦੋਖ ਮਨ ਦੇ, ਤਿੰਨ ਦੋਖ ਤਨ ਦੇ। ਖੁਲਾਸਾ ਕਰਦੇ ਹਾਂ। ਜ਼ਬਾਨ ਦੇ ਚਾਰ ਦੋਖ: ਝੂਠ ਬੋਲਣਾ, ਮਿੱਥਿਆ ਬੋਲਣਾ, ਫਿੱਕਾ ਬੋਲਣਾ, ਕੌੜਾ ਬੋਲਣਾ, ਵਿਅਰਥ ਬੋਲਣਾ, ਐਵੇਂ ਗੱਪਸ਼ਪ ਫਿਜ਼ੂਲ ਦੀ। ਇਹ ਚਾਰ ਦੋਖ ਜ਼ਬਾਨ ਦੇ ਨੇ। ਵਿਅਰਥ ਬੋਲਣਾ, ਫਿੱਕਾ ਬੋਲਣਾ, ਮਿੱਥਿਆ ਬੋਲਣਾ, ਕੌੜਾ ਬੋਲਣਾ, ਚਾਰ ਦੋਖ ਜ਼ਬਾਨ ਦੇ। ਤਿੰਨ ਦੋਖ ਮਨ ਦੇ: ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ, ਕਿਸੇ ਦੀ ਇੱਜ਼ਤ, ਆਬਰੂ, ਅਸਮਤ ਬਾਰੇ ਬੁਰਾ ਸੋਚਣਾ। ਇਹ ਤਿੰਨ ਦੋਖ ਮਨ ਦੇ। ਤਿੰਨ ਦੋਖ ਤਨ ਦੇ: ਕਿਸੇ ਦੀ ਜਾਨ ਖੋਹ ਲੈਣੀ, ਕਿਸੇ ਦਾ ਮਾਲ ਖੋਹ ਲੈਣਾ, ਕਿਸੇ ਦੀ ਇੱਜ਼ਤ ਲੁੱਟ ਲੈਣੀ। ਇਹ ਤਿੰਨ ਦੋਖ ਤਨ ਦੇ ਨੇ, ਤਿੰਨ ਦੋਖ ਮਨ ਦੇ ਨੇ, ਚਾਰ ਦੋਖ ਜ਼ਬਾਨ ਦੇ ਨੇ। ਜੀਵਨ ਭਰ ਰਿਪੀਟ ਹੁੰਦੇ ਨੇ, ਹਜ਼ਾਰਾਂ ਬਣ ਜਾਂਦੇ ਨੇ। ਇੱਕ ਦਫਾ ਮਨੁੱਖ ਝੂਠ ਥੋੜ੍ਹੀ ਬੋਲਦਾ, ਜੀਵਨ ਭਰ ਬੋਲਦਾ। ਇੱਕ ਦਫਾ ਫਿੱਕਾ ਥੋੜ੍ਹੀ ਬੋਲਦਾ, ਬਾਰ-ਬਾਰ ਬੋਲਦਾ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਕੋਈ ਭੁੱਲ ਇੱਕ ਦਫਾ ਥੋੜ੍ਹੀ ਕਰਦਾ, ਬਾਰ-ਬਾਰ ਭੁੱਲਦਾ, ਬਾਰ-ਬਾਰ ਗਲਤੀਆਂ ਕਰਦਾ। ਇੱਕ ਦਫਾ ਕੌੜਾ ਥੋੜ੍ਹੀ ਬੋਲਦਾ, ਬਾਰ-ਬਾਰ ਬੋਲਦਾ। ਇੱਕ ਦਫਾ ਵਿਅਰਥ ਥੋੜ੍ਹੀ ਬੋਲਦਾ, ਬਾਰ-ਬਾਰ ਜੋ ਹੈ ਬੋਲਦਾ। ਚਾਰ ਦੋਖ ਜ਼ਬਾਨ ਦੇ, ਤਿੰਨ ਮਨ ਦੇ, ਤਿੰਨ ਤਨ ਦੇ, ਇਹਨੂੰ 10 ਦੋਖ ਕਹਿੰਦੇ। ਕਬੀਰ ਕਹਿੰਦੇ ਨੇ, ਗੁੰਗਾ ਹੋ ਗਿਆ, ਮੈਂ ਮਿੱਥਿਆ ਨਹੀਂ ਬੋਲਦਾ, ਮੈਂ ਕੌੜਾ ਵੀ ਨਹੀਂ ਬੋਲਦਾ, ਮੈਂ ਫਿੱਕਾ ਵੀ ਨਹੀਂ ਬੋਲਦਾ, ਮੈਂ ਵਿਅਰਥ ਵੀ ਨਹੀਂ ਬੋਲਦਾ, ਪਰ ਜਿਹੜਾ ਮੈਨੂੰ ਮਹਾ ਰਸ ਆਇਆ, ਮੈਂ ਉਹ ਵੀ ਨਹੀਂ ਕਹਿ ਸਕਦਾ, ਗੁੰਗਾ ਹੋ ਗਿਆ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਏ। ਮੈਂ ਕੀ ਆਖਾਂ, ਗੁੰਗਾ ਹੋ ਗਿਆ। ਗੂੰਗਾ ਹੁਆ ਬਾਵਰਾ। ਬਾਵਰਾ ਕਹਿੰਦੇ ਨੇ ਭੋਲੇ ਨੂੰ, ਇੱਥੇ ਬਾਵਰੇ ਦੇ ਅਰਥ ਪਾਗਲ ਨਹੀਂ ਹੈ, ਭੋਲਾ ਜੋ ਭਾਵਨਾ ਨਾਲ ਭਰ ਗਿਆ, ਭਰੋਸੇ ਨਾਲ ਭਰ ਗਿਆ। ਭਾਵਨਾ ਨਾਲ, ਭਰੋਸੇ ਨਾਲ ਭਰਿਆ ਹੋਇਆ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ, ਕਿਉਂਕਿ ਖੁਦ ਭਰੋਸੇ ਨਾਲ ਭਰਿਆ ਹੋਇਆ ਹੈ, ਤਾਂ ਹਰ ਇੱਕ ਤੇ ਭਰੋਸਾ ਕਰਦਾ ਹੈ, ਠਗਾ ਜਾਂਦਾ ਹੈ, ਠਗਾ ਜਾਂਦਾ ਹੈ। ਚਲਾਕ ਬੰਦਾ ਜੋ ਕਿਸੇ ਤੇ ਭਰੋਸਾ ਨਹੀਂ ਕਰਦਾ, ਕਰਦਾ ਹੀ ਨਹੀਂ, ਬੜਾ ਚਲਾਕ। ਇਹ ਠੱਗ ਤੇ ਸਕਦਾ, ਠਗਾ ਨਹੀਂ ਸਕਦਾ। ਭੋਲਾ ਠਗਾ ਸਕਦਾ ਹੈ, ਠੱਗ ਨਹੀਂ ਸਕਦਾ।
ਸਾਡੇ ਦੇਸ਼ ਦਾ ਇੱਕ ਮਹਾਨ ਜੋਗੀ ਹੋਇਆ, ਸ਼ਿਵ ਜੀ ਉਹਨੂੰ ਕਹਿੰਦੇ ਨੇ ਭੋਲਾ, ਭੋਲਾ ਸ਼ੰਕਰ। ਪਤਾ ਹੈ ਭੋਲਾ ਕਿਸ ਨੂੰ ਕਹਿੰਦੇ ਨੇ? ਜਿਹੜਾ ਅੰਦਰੋਂ ਬਾਹਰੋਂ ਇੱਕ ਹੈ, ਭੋਲਾ। ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਇੱਕ ਮਹਾ ਠੱਗ ਜਿਹਦੀ ਦੀਆਂ ਨਿਗਾਹਾਂ ਪਾਰਬਤੀ ਤੇ ਸਨ, ਉਹਨੂੰ ਵੀ ਵਰ ਦੇ ਦਿੱਤਾ। ਇੰਨਾ ਭੋਲਾ ਪਾਤਸ਼ਾਹ, ਯੋਗੀ ਸ਼ਿਵ ਜੀ ਭੋਲਾ। ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ। ਚਲਾਕ ਮਨੁੱਖ ਤੇ ਆਪਣੇ ਪਿਓ ਤੇ ਵੀ ਭਰੋਸਾ ਨਹੀਂ ਕਰੇਗਾ, ਭਰਾ ਤੇ ਵੀ ਨਹੀਂ ਕਰੇਗਾ। ਇਹ ਵੀ ਮੈਂ ਅਰਜ਼ ਕਰਾਂ, ਭੋਲਾ ਹੋਣਾ ਬਹੁਤ ਵੱਡਾ ਗੁਣ ਹੈ। ਪਰਮਾਤਮਾ ਚਲਾਕੀਆਂ ਨਾਲ ਨਹੀਂ ਮਿਲਦਾ, ਭੋਲੇ ਭਾਅ ਨਾਲ ਮਿਲਦਾ। ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਤੋ ਕਬੀਰ ਕਹਿੰਦੇ ਨੇ ਭੋਲਾ ਹੋ ਗਿਆ, ਕਿਉਂਕਿ ਮੈਨੂੰ ਠੱਗ ਤੇ ਲੈਂਦੇ ਨੇ, ਮੈਨੂੰ ਠੱਗਣਾ ਆਉਂਦਾ ਹੀ ਨਹੀਂ। ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ। ਕਹਿੰਦਾ ਕੰਨਾਂ ਤੋਂ ਬਹਿਰਾ ਵੀ ਹੋ ਗਿਆ ਮੈਂ, ਮਿੱਥਿਆ ਸੁਣਦਾ ਵੀ ਨਹੀਂ, ਮੈਂ ਵਿਅਰਥ ਸੁਣਦਾ ਵੀ ਨਹੀਂ, ਮੈਂ ਬਿਖੇ ਨਾਦ ਸੁਣਦਾ ਵੀ ਨਹੀਂ, ਮੈਂ ਫਿਜ਼ੂਲ ਦੀਆਂ ਗੱਲਾਂ ਸੁਣਦਾ ਵੀ ਨਹੀਂ। ਦੇਖੋ, ਕੋਈ ਸਾਡੇ ਘਰ ਕਚਰਾ, ਆਪਣੇ ਘਰ ਦੀ ਗੰਦਗੀ ਸੁੱਟ ਜਾਏ, ਸ਼ਾਇਦ ਅਸੀਂ ਉਸ ਦੇ ਨਾਲ ਝਗੜਾ ਕਰਨ ਜਾਈਏ, ਤੂੰ ਕੀ ਕੀਤਾ ਹੈ? ਆਪਣੇ ਘਰ ਦਾ ਕੂੜਾ ਇਕੱਠਾ ਕਰਕੇ ਸਾਡੇ ਘਰ ਸੁੱਟ ਦਿੱਤਾ। ਤੇ ਜਿਹੜਾ ਗੰਦੀਆਂ ਗੱਲਾਂ ਸਾਡੇ ਕੰਨਾਂ ਦੇ ਰਾਹੀਂ ਮਨ ਦੇ ਸੁੱਟੇ, ਲੋਕੀ ਸ਼ੌਕ ਨਾਲ ਸੁੱਟਦੇ ਨੇ, ਜਿੰਨੀ ਜੋ ਹੈ ਗੰਦ ਸੁੱਟਣੀ ਹੈ ਸੁੱਟ। ਗੰਦੇ ਦ੍ਰਿਸ਼ ਅੱਖਾਂ ਦੇ ਰਾਹੀਂ ਮਨ ਦੇ ਜਾਂਦੇ ਨੇ। ਕਬੀਰ ਕਹਿੰਦੇ ਨੇ, ਮੂੰਦ ਲਈਏ ਦਰਵਾਜ਼ੇ, ਬਾਜੀ ਦੇ ਅਨਹਦ ਬਾਜੇ। ਮੈਂ ਵਿਅਰਥ ਦੇ ਕੰਮਾਂ ਲਈ ਆਪਣੇ ਇੰਦਰੀਆਂ ਦੇ ਦੁਆਰ ਬੰਦ ਕਰ ਦਿੱਤੇ ਨੇ, ਖਤਮ। ਮੈਂ ਗਲਤ ਵੇਖਦਾ ਨਹੀਂ, ਮੈਂ ਗਲਤ ਸੁਣਦਾ ਹੀ ਨਹੀਂ, ਗੱਲ ਖਤਮ। ਅਨਾਹਦ ਦਾ ਨਾਦ ਮੈਨੂੰ ਤਾਂ ਸੁਣਾਈ ਦਿੱਤਾ ਹੈ। ਮੂੰਦ ਲਈਏ ਦਰਵਾਜ਼ੇ, ਬਾਜੀ ਅਲੇ ਅਨਹਦ ਬਾਜੇ। ਤੋ ਆਪ ਕਹਿੰਦੇ ਨੇ, ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਗੁਰੂ ਦੀ ਬਾਣੀ ਦਾ ਬਾਣ ਕੀ ਲੱਗਿਆ, ਪੈਰਾਂ ਤੋਂ ਪਿੰਗਲਾ ਹੋ ਗਿਆ, ਪੈਰ ਹੀ ਟੁੱਟ ਗਏ। ਇਹਨੂੰ ਸਵਾਮੀ ਰਾਮਾਨੰਦ ਬਸੰਤ ਰਾਗ ਦੇ ਇੱਕ ਸ਼ਬਦ ਦੇ, ਇੱਕੋ ਹੀ ਸ਼ਬਦ ਉਹਨਾਂ ਦਾ ਬੜਾ ਕੀਮਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸਵਾਮੀ ਰਾਮਾਨੰਦ ਕਹਿੰਦੇ ਨੇ, ਕਤ ਜਾਈਏ ਰੇ, ਬਸੰਤ ਰਾਗ ਦੇ ਚ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ ਮਨ ਭਇਓ ਭੰਗ। ਮਨ ਤੇ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਪਤਾ ਚੰਚਲ ਸ਼ਬਦ ਕਿੱਥੋਂ ਬਣਿਆ? ਚੱਲ ਚੱਲ, ਜੋ ਹਰ ਵਕਤ ਚੱਲਦਾ ਹੈ, ਚੱਲਦਾ ਹੈ, ਚੱਲਦਾ ਹੈ। ਮਨ ਬੜਾ ਚੰਚਲ, ਇੱਕ ਸੈਕਿੰਡ ਲਈ ਵੀ ਨਹੀਂ ਰੁਕਦਾ। ਚੱਲ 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 ਚੱਲ, ਚੰਚਲ। ਤੇ ਪਰਮਾਤਮਾ ਕੀ ਹੈ? ਨਿਹਚਲ, ਨਿਸ਼ਚਲ, ਨਹੀਂ ਚੱਲਦਾ, ਰੁਕਿਆ ਹੋਇਆ, ਮੁਕਾਮੀ ਹੈ। ਇਹ ਚੰਚਲ ਨਿਹਚਲ ਨਾਲ ਕਿਵੇਂ ਜੁੜੇਗਾ?
ਨਿਹਚਲ ਨਾਲ ਨਿਹਚਲ ਮਨ ਹੀ ਜੁੜ ਸਕਦਾ ਹੈ। ਧਰਮ ਦੀ ਸਾਧਨਾ ਹੈ ਮਨ ਨੂੰ ਨਿਹਚਲ ਕਰਨ ਦੀ। ਜੈਸੇ ਨਿਹਚਲ ਹੁੰਦਾ ਹੈ, ਨਿਹਚਲ ਦੇ ਚ ਲੀਨ ਹੋ ਜਾਂਦਾ ਹੈ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ ਮਨ ਭਇਓ ਭੰਗ। ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁਤ ਸੁਗੰਧ। ਪੂਜਨ ਚਾਲੀ ਬ੍ਰਹਮ ਠਾਇ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹਿ। ਮਨ ਐਸਾ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਹੁਣ ਘਰ ਹੀ ਮੰਦਰ ਬਣ ਗਿਆ, ਬ੍ਰਹਮ ਦੇ ਦਰਸ਼ਨ ਘਰ ਦੇ ਚ ਹੀ ਹੋ ਗਏ ਨੇ। ਉਦੋਂ ਹੋਏ ਨੇ ਜਦ ਮਨ ਦੀ ਚੰਚਲਤਾ ਮਿਟ ਗਈ, ਨਿਹਚਲ ਹੋ ਗਿਆ। ਜੋ ਹੈ ਨਿਹਚਲ ਕਿਸ ਤਰ੍ਹਾਂ ਹੋਏ? ਇਹਦੇ ਲੱਤਾਂ ਹੀ ਟੁੱਟ ਗਈਆਂ ਨੇ, ਇਹਦੇ ਪੈਰ ਹੀ ਟੁੱਟਦੇ ਨੇ। ਕਾਮਨਾ ਕਰਕੇ ਦੌੜਦਾ ਸੀ, ਵਾਸ਼ਨਾ ਕਰਕੇ ਦੌੜਦਾ ਸੀ, ਵਾਸ਼ਨਾ ਹੀ ਖਤਮ ਹੋ ਗਈ, ਕਾਮਨਾਵਾਂ ਹੀ ਖਤਮ ਹੋ ਗਈ, ਇਹਦੀ ਦੌੜ ਭੱਜ ਖਤਮ ਹੋ ਗਈ। ਇਸ ਨੂੰ ਇੱਕ ਮਹਾਨ ਸ਼ਾਇਰ, ਸ਼ਾਇਰ ਲੋਕ ਉਹ ਨੇ, ਅਨੁਭਵੀ ਸ਼ਾਇਰ, ਜਿਨ੍ਹਾਂ ਦੀ ਜ਼ਿੰਦਗੀ 'ਚ ਕਦੀ ਕਦੀ ਬਿਜਲੀ ਜਲ ਪੈਂਦੀ ਹੈ, ਕਦੀ ਕਦੀ। ਜਿਵੇਂ ਇਹ ਬਦਲਾਂ ਦੇ ਵਿੱਚ ਬਿਜਲੀ ਚਮਕੀ ਤੇ ਫਿਰ ਅੰਧੇਰਾ ਹੋ ਗਿਆ। ਇਸ ਤਰ੍ਹਾਂ ਦੀ ਚਮਕ ਜੋ ਦੇਖਦੇ ਨੇ, ਉਹਨਾਂ ਨੂੰ ਕਵੀ ਕਹਿੰਦੇ ਨੇ। ਵੈਸੇ ਰਿਸ਼ੀ ਦੇ ਅਰਥ ਵੀ ਕਵੀ ਨੇ, ਕਵੀ ਦੇ ਅਰਥ ਰਿਸ਼ੀ ਨੇ ਸੰਸਕ੍ਰਿਤ ਦੇ ਵਿੱਚ। ਜੋ ਝਲਕ ਨੂੰ ਵੇਖ ਕੇ ਤੇ ਬਿਆਨ ਕਰ ਸਕਣ, ਕਵੀ। ਸੰਤ, ਮਹਾਪੁਰਸ਼, ਬ੍ਰਹਮ ਗਿਆਨੀ ਉਹ ਜਿਨ੍ਹਾਂ ਦੀ ਜ਼ਿੰਦਗੀ ਸੂਰਜ ਚੜ੍ਹ ਗਿਆ, ਹੁਣ ਅੰਧੇਰਾ ਹੁੰਦਾ ਹੀ ਨਹੀਂ। ਕਵੀ, ਰਿਸ਼ੀ, ਕਦੀ ਕਦੀ ਅੰਧੇਰੇ 'ਚ ਬਿਜਲੀ ਜਲ ਪੈਂਦੀ, ਕਦੀ ਕਦੀ ਉਸ ਰੋਸ਼ਨੀ 'ਚ ਬਹੁਤ ਕੁਝ ਦੇਖ ਲੈਂਦੇ ਨੇ। ਇਹ ਲੋਕ, ਕਵੀ ਲੋਕ ਕਿਸੇ ਕਿਸੇ ਵਕਤ ਰਿਸ਼ੀ ਹੁੰਦੇ ਨੇ, ਹਰ ਵਕਤ ਰਿਸ਼ੀ ਨਹੀਂ ਹੁੰਦੇ। ਕਿਸੇ ਕਿਸੇ ਵਕਤ ਇਹ ਸੰਤ ਹੁੰਦੇ ਨੇ, ਅੱਗੇ ਪਿੱਛੇ ਤੇ ਸ਼ਾਇਦ ਕਿਤੇ ਸ਼ਰਾਬ ਦੇ ਠੇਕੇ ਤੇ ਹੀ ਮਿਲਣ, ਗੁਸਤਾਖੀ ਮਾਫ਼। ਪਰ ਕਿਸੇ ਕਿਸੇ ਵਕਤ ਇਹ ਸ਼ਿਖਰ, ਤੁਸੀਂ ਆਖੋਗੇ ਕਿੱਥੇ ਬ੍ਰਹਮ ਗਿਆਨ ਦੀ ਸ਼ਿਖਰ ਤੇ ਕਿੱਥੇ ਸ਼ਰਾਬ ਦਾ ਠੇਕਾ। ਜਿਹੜਾ ਬਹੁਤ ਉਚਾਈਆਂ ਤੋਂ ਗਿਰਦਾ, ਚੋਟ ਬੜੀ ਲੱਗਦੀ ਹੈ। ਬਹੁਤ ਸਿਆਣਾ ਮਨੁੱਖ ਛੋਟੀ ਛੋਟੀਆਂ
ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਦੱਸਦੇ ਪਏ ਹੈ ਕਿ ਕਿਸ ਤਰ੍ਹਾਂ ਜੋਤ ਪ੍ਰਗਟ ਹੋ ਸਕਦੀ ਹੈ, ਮਹਾ ਚਾਨਣਾ ਹੋ ਸਕਦਾ, ਕਿਸ ਤਰ੍ਹਾਂ ਇਨਸਾਨ ਰੱਬ ਨਾਲ ਜੁੜ ਸਕਦਾ, ਮਨ ਨੂੰ ਸਕੂਨ ਕਿਸ ਤਰ੍ਹਾਂ ਮਿਲ ਸਕਦਾ। ਰੱਬ ਦੇ ਜ਼ਿਕਰ ਦੇ ਨਾਲ, ਰੱਬ ਦੇ ਜਾਪ ਦੇ ਨਾਲ। ਜਿਹੜਾ ਬੰਦਾ ਮਨੋਂ ਰੱਬ ਨੂੰ ਯਾਦ ਕਰਦਾ ਸੱਚੇ ਅੰਦਾਜ਼ ਦੇ ਨਾਲ, ਸੱਚੇ ਤਰੀਕੇ ਨਾਲ, ਰੱਬ ਉਹਨੂੰ ਮਿਲ ਜਾਂਦਾ, ਉਹਦੇ ਮਨ ਨੂੰ ਸਕੂਨ ਆ ਜਾਂਦਾ।
ਇਨਸਾਨ ਇਬਾਦਤ ਤੇ ਰੱਬ ਦੀ ਕਰਦਾ ਵੈ, ਪਰ ਕਿਸ ਤਰ੍ਹਾਂ ਕਰਦਾ, ਇਹ ਸਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਜਦੋਂ ਰੱਬ ਦੀ ਇਬਾਦਤ ਕਰਨ ਵਾਸਤੇ ਮੰਦਰ, ਮਸਜਿਦ, ਗੁਰਦੁਆਰੇ 'ਚ ਜਾਂਦੇ ਹਾਂ ਤੇ ਸਾਡੀ ਸੁਰਤ, ਸਾਡਾ ਧਿਆਨ ਪਿੱਛੇ ਹੀ ਹੁੰਦਾ। ਅਸੀਂ ਮਨੋਂ ਰੱਬ ਨੂੰ ਯਾਦ ਕਰਦੇ ਹੀ ਨਹੀਂ। ਜਦੋਂ ਵੀ ਮਸਜਿਦ, ਮੰਦਰ, ਗੁਰਦੁਆਰੇ 'ਚ ਜਾਈਦਾ ਤੇ ਸਾਡੀ ਸੁਰਤ ਪਿੱਛੇ ਹੀ ਹੁੰਦੀ ਹੈ, ਆਪਣੇ ਪਰਿਵਾਰ ਦੀ ਤਰਫ, ਆਪਣੇ ਕਾਰੋਬਾਰ ਦੀ ਤਰਫ, ਕਿ ਰੱਬ ਵੱਲ ਜਾਂਦੇ ਹਾਂ ਪਰ ਰੱਬ ਵੱਲ ਧਿਆਨ ਨਹੀਂ ਦਿੰਦੇ। ਤੇ ਜਿਹੜਾ ਬੰਦਾ ਸੱਚੇ ਮਨ ਨਾਲ ਰੱਬ ਨਾਲ ਜੁੜ ਜਾਂਦਾ ਨਾ, ਰੱਬ ਵੀ ਉਹਨੂੰ ਮਲਦਾ, ਉਹਨੇ ਜੁੜ ਜਾਂਦਾ। ਕਿਉਂ ਕਿ ਜਿਹੜੇ ਇਨਸਾਨ ਨੇ ਜਿਸ ਕੰਮ ਲਈ ਕੋਸ਼ਿਸ਼ ਕਰਨੀ, ਉਹਨੂੰ ਉਹ ਹੀ ਮਿਲਣਾ। ਜਿਹੜਾ ਇਸ ਦੁਨੀਆਦਾਰੀ ਵਾਸਤੇ ਕੋਸ਼ਿਸ਼ਾਂ ਕਰਦਾ, ਮਿਹਨਤ ਕਰਦਾ, ਉਹਨੂੰ ਦੁਨੀਆਦਾਰੀ ਮਿਲ ਜਾਂਦੀ। ਤੇ ਜਿਹੜਾ ਰੱਬ ਨੂੰ ਤਲਾਸ਼ ਕਰਦਾ, ਰੱਬ ਵਾਸਤੇ ਮਿਹਨਤ ਕਰਦਾ, ਰੱਬ ਦੇ ਨਾਲ ਜੁੜਨ ਵਾਸਤੇ ਦਿਨ ਰਾਤ ਇੱਕ ਕਰ ਦਿੰਦਾ, ਉਹਨੂੰ ਰੱਬ ਮਿਲ ਜਾਂਦਾ। ਤੇ ਸਕੂਨ ਚੈਨ ਉਹਨੂੰ ਹੀ ਮਿਲਦਾ ਜਿਹੜਾ ਰੱਬ ਨਾਲ ਜੁੜ ਜਾਂਦਾ। ਜੋਤ ਉਹਦੀ ਪ੍ਰਗਟ ਹੁੰਦੀ ਆ, ਮਹਾ ਚਾਨਣਾ ਉਹਨੂੰ ਹੀ ਹੁੰਦਾ ਜਿਹੜਾ ਰੱਬ ਨਾਲ ਜੁੜਦਾ, ਜਿਹੜਾ ਹਰ ਵੇਲੇ ਰੱਬ ਦਾ ਜ਼ਿਕਰ ਆਪਣੀ ਜ਼ੁਬਾਨ ਤੇ ਰੱਖਦਾ। ਫਿਰ ਵੀਰੋ, ਖਾਲੀ ਇਹ ਨਹੀਂ ਕਿ ਅਸੀਂ ਅਗਰ ਰੱਬ ਦਾ ਜ਼ਿਕਰ ਖਾਲੀ ਕਰੀ ਜਾਵਾਂਗੇ ਤੇ ਸਾਨੂੰ ਸਕੂਨ ਮਿਲ ਜਾਏਗਾ। ਨਹੀਂ, ਰੱਬ ਦਾ ਜ਼ਿਕਰ ਕੀਤਿਆਂ ਨਾਲ ਨਾਲ ਆਪਣੇ ਮਨ ਨੂੰ ਵੀ ਸਾਫ਼ ਕਰਨਾ ਪੈਣਾ ਵਾ ਕਿ ਆਪਣੇ ਮਨ ਦੇ ਅੰਦਰ ਦੂਸਰਿਆਂ ਵਾਸਤੇ ਚੰਗੇ ਵਿਚਾਰ ਰੱਖਣੇ ਪੈਣੇ, ਦੂਸਰਿਆਂ ਵਾਸਤੇ ਚੰਗੀ ਸੋਚਣੀ ਰੱਖਣੀ ਪੈਣੀ, ਦੂਸਰਿਆਂ ਦੀ ਮਦਦ ਦਾ ਸੋਚਣਾ ਪੈਣਾ ਵਾ ਕਿ ਅਸੀਂ ਕਿਸ ਤਰ੍ਹਾਂ ਦੂਸਰਿਆਂ ਦੇ ਕੰਮ ਆ ਸਕਨੇ ਹਾਂ। ਜਦੋਂ ਤੁਹਾਡੇ ਮਨ ਦੇ ਅੰਦਰ ਦੂਸਰਿਆਂ ਦੇ ਵਿਚਾਰ ਚੰਗੇ ਹੋਣਗੇ, ਤੁਹਾਡਾ ਮਨ ਸਾਫ਼ ਹੋਏਗਾ ਅੰਦਰੋਂ, ਫੇਰ ਤੁਸੀਂ ਰੱਬ ਨਾਲ ਜੁੜ ਸਕਦੇ। ਤੇ ਜੇ ਖਾਲੀ ਕਹੋ ਕਿ ਜ਼ੁਬਾਨ ਨਾਲ ਮੈਂ ਜ਼ਿਕਰ ਕਰੀ ਜਾਵਾਂ ਤੇ ਮੈਨੂੰ ਰੱਬ ਮਿਲ ਜਾਏਗਾ, ਨਹੀਂ। ਜ਼ਿਕਰ ਦੇ ਨਾਲ ਨਾਲ ਜ਼ਰੂਰੀ ਹੈ ਕਿ ਰੱਬ ਦੀ ਮਖਲੂਕ ਦਾ ਵੀ ਭਲਾ ਕਰੋ। ਜਿਹੜੇ ਰੱਬ ਨੇ ਤੁਹਾਡੇ ਉੱਤੇ ਹਕੂਕ ਰੱਖੇ ਨੇ ਦੂਸਰੇ ਇਨਸਾਨਾਂ ਦੇ, ਉਹ ਹਕੂਕ ਆਪਣੇ ਪੂਰੇ ਕਰੋ। ਅੱਲਾਹ ਪਾਕ ਦੀ ਜ਼ਾਤ ਇਰਸ਼ਾਦ ਫਰਮਾਉਂਦੇ ਆ ਕਿ ਮੈਂ ਹਕੂਕ ਉੱਲਾ ਤੇ ਮਾਫ਼ ਕਰ ਦਿਆਂਗਾ, ਜਿਹੜੇ ਮੇਰੇ ਹਕੂਕ ਹੈ, ਉਹਨਾਂ 'ਚ ਅਗਰ ਤੂੰ ਕੋਈ ਨਾਫਰਮਾਨੀ ਕਰ ਵੀ ਦੇਂਗਾ ਤੇ ਮੈਂ ਮਾਫ਼ ਕਰ ਦਾਂਗਾ, ਲੇਕਿਨ ਜਿਹੜੇ ਹਕੂਕ ਉਲ ਇਬਾਦ ਹੈ, ਜਿਹੜੇ ਬੰਦਿਆਂ ਦੇ ਹਕੂਕ ਹੈ, ਜਿਹੜੇ ਬੰਦਿਆਂ ਦੇ ਹੱਕ ਹੈ, ਉਹ ਜਿੰਨੀ ਦੇਰ ਤੀਕਰ ਤੂੰ ਨਾ ਪੂਰੇ ਕੀਤੇ ਜਾਂ ਕਿਸੇ ਬੰਦੇ ਦਾ ਹੱਕ ਖਾਧਾ, ਤੇ ਜਿੰਨੀ ਦੇਰ ਤੀਕਰ ਉਸ ਬੰਦੇ ਨੇ ਤੈਨੂੰ ਮਾਫ਼ ਨਾ ਕੀਤਾ, ਮੈਂ ਵੀ ਕੁਛ ਨਹੀਂ ਕਰ ਸਕਦਾ। ਕਿ ਸਾਡੇ ਉੱਤੇ ਜਿਹੜੇ ਹਕੂਕ ਉਲ ਇਬਾਦ, ਉਹ ਵੀ ਬਹੁਤ ਜ਼ਰੂਰੀ ਹੈ ਕਿ ਸਾਡਾ ਹਮਸਾਇਆ ਗਰੀਬ ਹੈ, ਮੁਸਤਹਿਕ ਹੈ ਮਦਦ ਦਾ, ਉਹਨੂੰ ਜ਼ਰੂਰਤ ਹੈ ਮਦਦ ਦੀ, ਤੇ ਅਸੀਂ ਨਾ ਉਹਦੀ ਮਦਦ ਕਰੀਏ, ਜਾਂ ਉਹਦੇ ਦੇਖੋ ਘਰ ਕਦੀ ਕੋਈ ਖਾਣਾ ਚੰਗਾ ਪੱਕਾ ਕਿ ਨਹੀਂ ਪੱਕਾ, ਤੇ ਜੇ ਤੁਹਾਡੇ ਘਰ ਜਦੋਂ ਖਾਣਾ ਚੰਗਾ ਪੱਕਦਾ ਤੇ ਕੋਸ਼ਿਸ਼ ਕਰੋ ਥੋੜ੍ਹਾ ਉਹਦੇ ਘਰ ਵੀ ਭੇਜ ਦਿਓ। ਕੋਈ ਰਿਸ਼ਤੇਦਾਰ ਮਾੜਾ, ਉਹਦੀ ਮਦਦ ਕਰੋ।
ਕਿ ਆਪਣੇ ਜਿਹੜੇ ਤੁਹਾਡੇ ਹਕੂਕ ਹੈ ਨਾ ਬੰਦਿਆਂ ਉੱਤੇ, ਉਹ ਪੂਰੇ ਕਰੋ। ਕਦੀ ਕਿਸੇ ਦਾ ਹੱਕ ਨਾ ਖਾਓ, ਐਵੇਂ ਕਿਸੇ ਨੂੰ ਨਜਾਇਜ਼ ਤੰਗ ਨਾ ਕਰੋ, ਕਿਉਂਕਿ ਜਿਹਨੂੰ ਤੁਸੀਂ ਤੰਗ ਕੀਤਾ ਜਾਂ ਜਿਹਦਾ ਹੱਕ ਖਾਧਾ, ਉਹ ਓਨੀ ਦੇਰ ਤੀਕਰ ਤੁਹਾਡੀ ਜਾਨ ਨਹੀਂ ਛੁੱਟਣੀ ਜਿੰਨੀ ਦੇਰ ਤੀਕਰ ਉਸ ਬੰਦੇ ਨੇ ਮਾਫ਼ ਨਾ ਕੀਤਾ। ਇਸ ਕਰਕੇ ਕੋਸ਼ਿਸ਼ ਕਰੋ ਵੀਰੋ ਕਿ ਇਸ ਦੁਨੀਆ ਦੀ ਜ਼ਿੰਦਗੀ ਦੇ ਵਿੱਚ ਵੀ ਇੱਕ ਮੁਨਾਸਬ ਤਰੀਕੇ ਦੇ ਨਾਲ ਗੁਜ਼ਾਰੋ, ਤਾਕਿ ਤੁਸੀਂ ਕਿਸੇ ਦੇ ਨਾਲ ਜ਼ਿਆਦਤੀ ਨਾ ਕਰੋ। ਅੱਛੇ ਤਰੀਕੇ ਨਾਲ ਇਸ ਦੁਨੀਆ ਦੀ ਜ਼ਿੰਦਗੀ ਗੁਜ਼ਾਰੋ ਤੇ ਤਾਕਿ ਤੁਹਾਡੀ ਅਗਲੀ ਜ਼ਿੰਦਗੀ ਜਿਹੜੀ ਸਫਲ ਹੋ ਸਕੇ। ਜਿਹਨੇ ਚੰਗੇ ਤਰੀਕੇ ਦੇ ਨਾਲ ਦੁਨੀਆ ਉੱਤੇ ਰਹਿ ਕੇ ਆਪਣੀ ਜ਼ਿੰਦਗੀ ਗੁਜ਼ਾਰ ਲਈ, ਉਹਦਾ ਅਗਲਾ ਜਹਾਨ ਆਸਾਨ। ਰੱਬ ਵੀ ਉਹਨੂੰ ਹੀ ਮਿਲਦਾ ਜਿਹੜਾ ਰੱਬ ਦੀ ਮਖਲੂਕ ਦਾ ਖਿਆਲ ਰੱਖਦਾ ਵਾ। ਬਾਕੀ ਵੀਰੋ, ਕਥਾ ਬਹੁਤ ਵਧੀਆ ਸੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।